ਇਹ ਮੇਰੇ ਕੋਲ ਬੀਬਾ ਦਲਵੀਰ ਕੌਰ ਜੀ ਖੜੇ ਨੇ। ਇਹ ਸੁਖਪਾਲ ਸਿੰਘ ਉਹਨਾਂ ਦੇ ਪਤਨੀ ਨੇ, ਜਿਨ੍ਹਾਂ ਨੂੰ ਪਰਮਰਾਜ ਉਮਰਾ ਨੰਗਲ ਨੇ ਝੂਠੇ ਪੁਲਿਸ ਮੁਕਾਬਲੇ 'ਚ ਮਾਰ ਦਿੱਤਾ ਹੈ, ਜਿਹੜਾ ਕੇਸ ਪਰਮਰਾਜ ਉਮਰਾ ਨੰਗਲ ਦੇ ਖਿਲਾਫ ਅਜੇ ਵੀ ਪੈਂਡਿੰਗ ਹੈ। ਹੁਣ ਇਹਨਾਂ ਦਾ ਬੇਟਾ ਪਿਛਲੇ 17 ਦਿਨ ਤੋਂ ਮਿਸਿੰਗ ਹੈ, ਜੁਗਰਾਜ ਸਿੰਘ। 19 ਸਾਲ ਦੀ ਉਮਰ ਹੈ, ਘਰੋਂ ਗਿਆ ਹੈ, ਟਿਲ ਡੇਟ ਘਰੇ ਨਹੀਂ ਆਇਆ। ਇਹਨਾਂ ਨੇ ਇਹਦੀ ਦਰਖਾਸਤ ਜਿਹੜੀ ਹੈ ਐਡਮਿਨਿਸਟ੍ਰੇਸ਼ਨ ਨੂੰ ਵੀ ਦਿੱਤੀ ਹੈ। ਐਡਮਿਨਿਸਟ੍ਰੇਸ਼ਨ ਉਹਦੀ ਨਾ ਤੇ ਇਨਵੈਸਟੀਗੇਸ਼ਨ ਕਰ ਰਿਹਾ ਹੈ, ਨਾ ਜਾਂਚ ਕਰ ਰਿਹਾ ਹੈ। ਸੋ ਇਹ ਬੀਬੀ ਉਹਨਾਂ ਨੇ ਪਹਿਲੇ ਵੀ ਬਹੁਤ ਸਫਰ ਕੀਤਾ ਹੈ। ਹੁਣ ਜਿਹੜਾ ਬੇਟਾ ਹੈ, ਸਾਡੀ ਐਡਮਿਨਿਸਟ੍ਰੇਸ਼ਨ ਨੂੰ ਅਪੀਲ ਹੈਗੀ ਹੈ ਤੁਹਾਡੇ ਚੈਨਲ ਰਾਹੀਂ ਕਿ ਜਿੰਨੀ ਤੋਂ ਜਿੰਨੀ ਜਲਦੀ ਤੋਂ ਜਲਦੀ ਜਿਹੜੀ ਹੈ ਕੋਸ਼ਿਸ਼ ਕੀਤੀ ਜਾਏ ਇਹ ਬੱਚੇ ਨੂੰ। ਇਹ ਫੋਟੋ ਹੈਗੀ ਹੈ, ਦਿਖਾ ਦਿਓ। ਇਹ ਜੁਗਰਾਜ ਸਿੰਘ ਦੀ ਫੋਟੋ ਨੂੰ ਤੁਸੀਂ ਕਲਿੱਪ ਕਰ ਲਓ। ਸੋ ਇਹ ਸਟੇਟ ਦੀ ਜ਼ਿੰਮੇਵਾਰੀ ਹੈ, ਜਦੋਂ ਪਰਿਵਾਰ ਨੇ ਇੰਨਾ ਵੱਡਾ ਸਫ਼ਰ ਕੀਤਾ ਹੈ, ਇਹ ਸੀਰੀਅਸ ਮੈਟਰ ਹੈ। ਜਦੋਂ ਇਹਨਾਂ ਦਾ ਘਰਵਾਲਾ ਪਰਮਰਾਜ ਸਿੰਘ ਉਮਰਾ ਨੰਗਲ, ਜਿਹੜਾ ਹੁਣ ਇਸ ਵੇਲੇ ਬਹੁਤ ਵੱਡਾ ਅਫਸਰ ਹੈ ਪੰਜਾਬ ਪੁਲਿਸ ਦੇ ਵਿੱਚ, 9 ਸੈਕਟਰ ਹੈੱਡਕੁਆਟਰ 'ਚ ਬੈਠਿਆ ਹੋਇਆ ਹੈ, ਤੇ ਇਹ ਬੇਟਾ ਇਹਨਾਂ ਦਾ ਜਾਣਾ ਹੈ, ਉਹ ਸਾਜ਼ਿਸ਼ ਹੈ ਕਿ ਉਹਨਾਂ ਤੇ ਪ੍ਰੈਸ਼ਰ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਇਹਨਾਂ ਤੇ, ਕਿਉਂਕਿ ਇਹਨਾਂ ਦਾ ਪਹਿਲੇ ਵੀ ਹੈਗਾ ਕਿ ਮੈਨੂੰ ਜਿਹੜੇ ਆ ਲਾਲਚ ਦਿੱਤੇ ਜਾ ਰਹੇ ਨੇ ਕਰੋੜਾਂ ਰੁਪਇਆਂ ਦੇ ਕਿ ਤੁਸੀਂ ਕੇਸ ਨਾ ਲੜੋ, ਤੁਸੀਂ ਕੇਸ ਵਿਡਰਾ ਕਰ ਲਓ। ਅੱਜ ਪੁਲਿਸ ਐਡਮਿਨਿਸਟ੍ਰੇਸ਼ਨ ਪਰਮਰਾਜ ਉਮਰਾ ਨੰਗਲ ਦੇ ਪ੍ਰਭਾਵ ਵਿੱਚ ਆ ਕੇ ਇਹਨਾਂ ਦੀ ਕੋਈ ਵੀ ਗੱਲ ਨਹੀਂ ਸੁਣ ਰਿਹਾ। ਸੋ ਇਹ ਜਿਹੜੀ ਹੈ, ਇਹਦੀਆਂ ਸ਼ਿਕਾਇਤਾਂ ਜਿਹੜੀਆਂ ਨੇ, ਹੁਣ ਅਸੀਂ Chief Justice Punjab and Haryana High Court, Supreme Court ਸਾਰਿਆਂ ਨੂੰ ਭੇਜਾਂਗੇ ਤਾਂ ਜੋ ਕਿ ਢੁਕਵੀਂ ਕਾਨੂੰਨੀ ਕਾਰਵਾਈ ਹੋ ਸਕੇ।
ਅੱਗੇ ਵੀ ਚੱਲ ਜਾਂਦਾ ਸੀ ਕਦੀ ਕਦੀ ਇਦਾਂ ਬਿਨਾਂ ਦੱਸਿਆ ਜਾਂ ਕਿੱਦਾਂ?
ਹਾਂਜੀ, ਬੇਟਾ ਅੱਗੇ ਚਲੇ ਜਾਂਦਾ ਸੀ ਘਰੋਂ ਜਗਰਾਜ ਸਿੰਘ, ਔਰ ਜਾਂਦੇ ਸੀ ਮਨਵਾੜ ਹਜੂਰ ਸਾਹਿਬ ਲਾਗੇ, ਘੋੜਿਆਂ ਦੀ ਸੇਵਾ ਕਰਦੇ ਰਹੇ। ਪਰ ਹੁਣ 19 ਦਿਨ ਹੋ ਗਏ ਨੇ, ਪਰ ਬੇਟਾ ਮੇਰਾ ਘਰ ਨਹੀਂ ਜੇ ਆਇਆ ਤੇ ਨਾ ਮੈਨੂੰ ਪਤਾ ਲੱਗਣ ਡਿਆ ਜੇ। ਜਿਨ੍ਹਾਂ ਦੇ ਕੋਲ ਜਾਂਦਾ ਸੀ ਨਾ ਬੇਟਾ ਮੇਰਾ, ਉਹ ਕਹਿੰਦੇ ਵੀ ਮਾਤਾ ਤੈਨੂੰ ਮੈਂ ਇੱਕ ਦੋ ਦਿਨਾਂ 'ਚ ਤੇਰਾ ਬੇਟਾ ਲਿਆ ਦਿੰਦਾ, ਤੇ ਪਰ ਹੁਣ ਮੇਰਾ ਉਹ ਫੋਨ ਨਹੀਂ ਚੱਕ ਰਹੇ ਤੇ ਮੈਨੂੰ ਬਹੁਤ ਪਰੇਸ਼ਾਨੀ ਰਹਿਣ ਡਈ ਜੇ।
ਬੇਟੇ ਤੁਹਾਡੇ ਕੋਲ ਫੋਨ ਸੀਗਾ, ਤੁਸੀਂ ਫੋਨ ਟਰਾਈ ਕੀਤਾ?
ਹਾਂਜੀ, ਬੇਟੇ ਦਾ ਫੋਨ ਟਰਾਈ ਕੀਤਾ, ਫੋਨ ਨਹੀਂ ਜੇ ਚੱਲ ਰਿਹਾ, ਸਿਮ ਬੰਦ ਆ ਰਹੀ ਜੇ।
ਸਿਮ ਬੰਦ ਆ ਰਹੀ ਹੈ।
ਹਾਂਜੀ।
ਅੱਛਾ, ਕੁਝ ਕਹਿਣਾ ਚਾਹੁੰਦੇ ਹੋ? ਹੋ ਸਕਦਾ ਤੁਹਾਡਾ ਬੇਟਾ ਤੁਹਾਡੀ ਵੀਡੀਓ ਨੂੰ ਦੇਖੇ, ਤੁਹਾਡੀ ਗੱਲ ਨੂੰ ਸੁਣਦਾ ਹੋਵੇ, ਆਪਣੇ ਬੇਟੇ ਨੂੰ ਕੁਝ।
ਮੈਂ ਇਹੋ ਕਹਿਣਾ ਚਾਹੁੰਦੀ, ਬੇਟੇ ਘਰ ਆ ਜਾ, ਮੇਰਾ ਮਨ ਨਹੀਂ ਟਿਕਦਾ, ਮੈਂ ਅੱਗੇ ਬੜੀ ਦੁਖੀ ਆ। ਜਗਰਾਜ ਸਿੰਘ ਤੂੰ ਘਰ ਆ ਜਾ। ਮੈਂ ਅੱਗੇ ਬਲਰਾਜ ਸਿੰਘ ਨੂੰ ਖੋਹ ਲਿਆ, ਹੁਣ ਮੈਂ ਜਗਰਾਜ ਸਿੰਘ ਨੂੰ ਨਹੀਂ ਖੋਣਾ ਚਾਹੁੰਦੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭੈਣ ਜੀ ਦਾ ਸਾਰਾ ਦੁੱਖ ਲੀਗਲ ਪੱਖ ਤੋਂ ਕਿੱਦਾਂ ਸਮਟਿਆ ਜਾ ਸਕਦਾ, ਕਿੱਦਾਂ ਉਹਦਾ ਨਿਬੇੜਾ ਕਰਨਾ, ਐਡਵੋਕੇਟ ਸਾਹਿਬ ਨੇ ਦੱਸ ਦਿੱਤਾ। ਮੈਂ ਤੇ ਸਿਰਫ ਇਸ ਗੱਲ ਲਈ ਸਾਹਮਣੇ ਆਇਆ ਹੈਗਾ ਕਿ ਜਿਹੜੇ ਮੌਜੂਦਾ ਸਰਕਾਰ ਚਲਾ ਰਹੇ ਆ, ਉਹ ਕਹਿੰਦੇ ਸੀਗੇ ਕਿ ਕਿਸੇ ਨੂੰ ਕੋਈ ਦੁੱਖ ਨਹੀਂ ਹੋਣ ਦੇਣਾ, ਤਕਲੀਫ ਨਹੀਂ ਹੋਣ ਦੇਣਾ, ਇੱਥੇ ਕਿਸੇ ਦੇ ਕੁੱਤੇ ਦੇ ਗਲ ਚੋਂ ਹਾਰ ਵੀ ਨਹੀਂ ਗਵਾਚਣ ਦੇਣਾ।
ਇਹ ਬੀਬੀ ਜੀ ਦਾ ਬੱਚਾ ਮਨੁੱਖ ਆ, ਉਹਨੂੰ ਅੱਜ 20-25 ਦਿਨ ਹੋ ਗਏ ਆ। ਇਹਨਾਂ ਨੇ ਮੇਰਾ ਖਿਆਲ ਅਫਸਰਾਂ ਨਾਲ ਵੀ ਰਾਬਤੇ ਕਾਇਮ ਕੀਤੇ ਹੋਣਗੇ, ਇਹਨਾਂ ਨੇ ਸਿਆਸੀ ਲੋਕਾਂ ਨਾਲ ਵੀ ਰਾਬਤੇ ਕਾਇਮ ਕੀਤੇ ਹੋਣਗੇ, ਇਹਨਾਂ ਨੇ ਆਪਦੀ ਵਾਹ ਲਾਈ ਹੋਊਗੀ। ਇਹ ਦੱਸਦੇ ਨੇ ਕਿ ਜਿਹੜੇ ਬੱਚਿਆਂ ਦੇ ਨਾਲ ਉਹ ਪਹਿਲਾਂ ਸੀ, ਉਹਨਾਂ ਦਾ ਅੱਜ ਫੋਨ ਬੰਦ ਹੈ। ਇਹ ਕੋਈ ਗੱਲ ਛੋਟੀ ਨਹੀਂ ਹੈ, ਗੱਲ ਵੱਡੀ ਹੈ। ਸੋ ਜਿਹੜੇ ਸੰਬੰਧਿਤ ਆਫੀਸਰ ਹੈਗੇ ਆ, ਗੁਰਦਾਸਪੁਰ ਦੇ ਐਸਐਸਪੀ ਸਾਹਿਬ ਜਾਂ ਇਸ ਰੇਂਜ ਦੇ ਡੀਆਈਜੀ ਸਾਹਿਬ, ਪੰਜਾਬ ਦੇ ਡੀਜੀਪੀ ਸਾਹਿਬ, ਉਹ ਇਸ ਗੱਲ ਨੂੰ ਸੀਰੀਅਸ ਲੈਣ, ਕਿਉਂਕਿ ਅੱਗੇ ਪਹਿਲਾਂ ਇਹ ਆਪਣੇ ਪਤੀ ਨੂੰ ਖੋਹ ਚੁੱਕੇ ਆ ਦਰਿੰਦੇ ਅਫਸਰ ਉਮਰਾ ਨੰਗਲ ਵੱਲੋਂ। ਉਸ ਪਰਿਵਾਰ ਦਾ ਇਸ ਪਰਿਵਾਰ ਦੇ ਉੱਤੇ ਬੜਾ ਵੱਡਾ ਤਸ਼ੱਦਦ ਹੈ। ਅੱਜ ਵੀ ਇਹ ਡਰ ਤੇ ਸਹਿਮ ਦੇ ਮਾਹੌਲ ਵਿੱਚ ਆ ਵੀ ਕਿਤੇ ਹੋਵੇ ਨਾ ਇਹੋ ਜਿਹੀ ਕੋਈ ਗੱਲ ਹੁੰਦੀ ਹੋਵੇ। ਸਾਡੀ ਗੱਲ ਝੂਠੀ ਹੋਣੀ ਚਾਹੀਦੀ ਹੈ ਵੈਸੇ ਜਿਹੜੀ ਮੇਰੇ ਮੂੰਹੋਂ ਨਿਕਲੀ ਹੈ। ਇਹਨਾਂ ਦਾ ਬੱਚਾ ਮਿਲਣਾ ਚਾਹੀਦਾ। ਅਸੀਂ ਜਿੱਥੇ ਇਹ ਭੈਣ ਜੀ ਗੱਲ ਕਰਦੇ ਸਾਨੂੰ ਆਵਾਜ਼ ਮਾਰਦੇ, ਅਸੀਂ ਨਾਲ ਖੜ੍ਹਦੇ ਹਾਂ। ਜਿੱਥੇ ਇਹ ਕੋਰਟ ਦੇ ਵਿੱਚ ਲੀਗਲ ਵਿੱਚ ਕੁਝ ਕਰਨਾ, ਉਹ ਐਡਵੋਕੇਟ ਸਾਹਿਬ ਖੜ੍ਹੇ ਆ। ਅਤੇ ਅਸੀਂ ਸਮੁੱਚੇ ਪ੍ਰਸ਼ਾਸਨ ਨੂੰ, ਸਮੁੱਚੀ ਸਰਕਾਰ ਦੇ ਐਡਮਿਨਿਸਟ੍ਰੇਸ਼ਨ ਨੂੰ ਇੱਥੋਂ ਇਸ ਤੋਂ ਅਪੀਲ ਬੇਨਤੀ ਕਰਦੇ ਹਾਂ ਕਿ ਇਹਨਾਂ ਦਾ ਦਰਦ ਸੁਣੋ, ਪਛਾਣੋ। ਇੱਕ ਮਾਂ ਵਾਸਤੇ ਬੱਚਾ, ਉਹ ਵੀ ਨੌਜਵਾਨ ਪੜ੍ਹਿਆ ਲਿਖਿਆ, ਕਿੰਨਾ ਕੀਮਤੀ ਹੁੰਦਾ ਇਹ ਸਾਰੇ ਅਸੀਂ ਜਾਣਦੇ ਹਾਂ। ਸੋ ਇਸ ਕਰਕੇ ਇਹਨਾਂ ਦੀ ਜਿਹੜੀ ਦਰਦ ਆ, ਇਹਨਾਂ ਦੀ ਹੂਕ ਆ, ਸੁਣੀ ਜਾਵੇ। ਇਹ ਜਿਹੜੀ ਵੀਡੀਓ ਤੁਹਾਡੇ ਤੱਕ ਸੰਗਤ ਜੀ ਪਹੁੰਚਣੀ ਆ, ਇਹਨੂੰ ਵੱਧ ਤੋਂ ਵੱਧ ਅੱਗੇ ਪਹੁੰਚਾਉਣਾ ਤੁਹਾਡਾ ਫਰਜ਼ ਬਣਦਾ। ਮੈਂ ਵੈਸੇ ਕਦੇ ਕਹਿੰਦਾ ਨਹੀਂ, ਪਰ ਕਿਉਂ? ਕਿਉਂਕਿ ਇੱਕ ਦੁਖਿਆਰੀ ਮਾਂ ਦੇ ਹੰਝੂ ਅੱਜ ਤੁਹਾਡੀ ਮਦਦ ਦੀ ਲੋੜ ਨੂੰ ਤਰਸਦੇ ਆ। ਸੋਸ਼ਲ ਮੀਡੀਆ ਦੇ ਵਿੱਚ ਬਹੁਤ ਪਾਵਰ ਆ, ਤਾਂ ਇਹ ਜਿਹੜੇ ਸੁੱਤਾ ਹੋਇਆ ਪ੍ਰਸ਼ਾਸਨ ਆ, ਸੁੱਤੀ ਹੋਈ ਸਰਕਾਰ ਆ, ਉਹਦੇ ਤੱਕ ਇਹ ਗੱਲ ਪਹੁੰਚੇਗੀ ਤਾਂ ਪਹੁੰਚੇਗੀ ਜੇ ਤੁਸੀਂ ਇਸ ਗੱਲ ਨੂੰ ਅੱਗੇ ਤੋਂ ਅੱਗੇ ਪਹੁੰਚਾਓਗੇ। ਤੇ ਅਸੀਂ ਭੈਣ ਜੀ ਨੂੰ ਆਪਣੇ ਵੱਲੋਂ ਇਹ ਵਿਸ਼ਵਾਸ ਵੀ ਦਿਵਾਉਂਦੇ ਹਾਂ ਕਿ ਅਸੀਂ ਤੁਹਾਡੇ ਨਾਲ ਖੜ੍ਹੇ ਹੈਗੇ ਹਾਂ, ਹਰ ਲੜਾਈ ਹਰ ਤਰੀਕੇ ਦੀ ਨਾਲ ਲੜਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।